ਆ ਸੋਸ਼ਲ ਮੀਡਿਆ ਦਾ ਜ਼ਮਾਨਾ ਆ ਜੀ। ਪਹਿਲਾਂ ਸੀਡੀਆਂ ਹੁੰਦੀਆਂ ਸੀ, ਜਥੇ ਸੀਡੀਆਂ ਸੰਗਤ 'ਚ ਦਿੰਦੇ ਹੁੰਦੇ ਸੀ ਵੀ ਭਾਈ ਸਮਾਗਮ ਸੁਣ ਲਿਓ। ਹੁਣ ਬੱਚੇ ਤੋਂ ਲੈ ਕੇ ਬੁੱਢੇ ਦੇ ਹੱਥ ਵਿੱਚ ਸਮਾਰਟਫੋਨ ਆ, ਕਿਉਂਕਿ ਸਮਾਂ ਬਦਲੀ ਜਾਂਦਾ, ਜ਼ਰੂਰਤ ਦੇ ਹਿਸਾਬ ਨਾਲ ਸਭ ਕੁਝ ਬਦਲਿਆ। ਸਾਡੇ ਕੋਲ ਚੰਗੀਆਂ ਸਹੂਲਤਾਂ। ਪਹਿਲਾਂ ਮਾਵਾਂ ਦੇ ਪੁੱਤ ਵਿਦੇਸ਼ਾਂ ਨੂੰ ਜਾਂਦੇ ਸੀ, ਮਾਵਾਂ ਚਾਰ ਚਾਰ ਸਾਲ ਮੁੱਖ ਵੇਖੇ ਬਿਨਾਂ ਰਹਿੰਦੀਆਂ ਸੀ, ਤਰਸ ਜਾਂਦੀਆਂ ਸੀ। ਹੁਣ ਹੱਥ 'ਚ ਫੋਨ ਆ, ਵੀਡੀਓ ਕਾਲ ਕਰਕੇ ਵੇਖ ਲੈਂਦੀਆਂ ਨਾ ਬੱਚਿਆਂ ਨੂੰ। ਹੁਣ ਫੋਨ ਆ ਗਏ, ਸੋਸ਼ਲ ਮੀਡਿਆ। ਇੱਥੇ ਮਾੜਾ ਵੀ ਬਹੁਤ ਕੁਝ ਆ, ਇੱਥੇ ਚੰਗਾ ਵੀ ਬਹੁਤ ਕੁਝ ਆ। ਹੁਣ ਸਾਡੇ ਤੇ ਡਿਪੈਂਡ ਕਰਦਾ ਹੈ, ਸਾਡੀ ਮੱਤ ਤੇ ਡਿਪੈਂਡ ਕਰਦਾ ਹੈ, ਅਸੀਂ ਮਾੜੇ ਵਿੱਚ ਵੜਨਾ ਤੇ ਚੰਗੇ ਵਿੱਚ ਵੜਨਾ। ਇੱਥੇ ਕੋਈ ਢਾਡੀ ਸਿੰਘ ਦੀ ਵੀਡੀਓ ਹੋਵੇ ਨਾ, ਅਸੀਂ ਐ ਸਕਰੋਲ ਕਰਨੀ ਆ ਇਦਾਂ। ਕੋਈ ਬਜ਼ੁਰਗ ਚੰਗੀਆਂ ਗੱਲਾਂ ਕਰ ਰਿਹਾ ਨਾ, ਅਸੀਂ ਇਦਾਂ ਸਕਰੋਲ ਕਰ ਦੇਣੀ, ਛੱਡ ਦੇਣੀ ਆ। ਤੇ ਜਿਹੜੀ ਵੀਡੀਓ ਦੇ ਵਿੱਚ ਪੂਰਾ ਗੰਦ ਆ, ਜਿੱਥੇ ਲਿਖਿਆ ਵੀ ਬੱਚੇ ਨਾ ਵੇਖਣ, ਔਰਤਾਂ ਨਾ ਵੇਖਣ, ਤੇ ਸਾਡੇ ਹੱਥ ਉੱਥੇ ਜਾ ਕੇ ਰੁਕ ਜਾਂਦੇ ਵੀ ਬਸ ਇਹਨੂੰ ਖੋਲੋ, ਵੇਖੋ, ਸੁਣੋ, ਆਪਣੀ ਬਿਰਤੀ ਉਦਾਂ ਦੀ ਕਰ ਲਓ। ਪਰ।